ਲੋ ਜੀ, ਅੱਜ ਦਾ ਦਿਨ ਪੰਜਾਬ 'ਚ ਪੁਲਿਸ ਮੁਕਾਬਲਿਆਂ ਦੇ ਨਾਮ ਰਿਹਾ ਹੈ। ਦਿਨ ਦੀ ਸ਼ੁਰੂਆਤ ਹੋਈ ਇਨਕਾਊਂਟਰ ਤੋਂ ਔਰ ਇਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਪੂਰੇ ਪੰਜਾਬ 'ਚੋਂ ਤਿੰਨ ਪੁਲਿਸ ਮੁਕਾਬਲੇ ਦੀਆਂ ਖਬਰਾਂ ਸਾਹਮਣੇ ਆਈਆਂ। ਸੋ ਐਨਕਾਊਂਟਰ ਨੰਬਰ 1, ਕਪੂਰਥਲਾ ਦੇ ਸੁਲਤਾਨਪੁਰ ਲੋਧੀ ਦੇ ਵਿੱਚ ਪੁਲਿਸ ਨੇ ਇੱਕ ਗੈਂਗਸਟਰ ਨੂੰ ਘੇਰਿਆ ਔਰ ਉਸਨੇ ਪੁਲਿਸ ਦੇ ਉੱਤੇ ਗੋਲੀ ਚਲਾਤੀ, ਜਿਸ ਦੇ ਜਵਾਬ ਦੇ ਵਿੱਚ ਪੁਲਿਸ ਦਾ ਦਾਅਵਾ ਹੈ ਕਿ ਪੁਲਿਸ ਦੀ ਗੋਲੀ ਦੇ ਨਾਲ ਉਹ ਜ਼ਖਮੀ ਹੋ ਗਿਆ। ਬਿੱਲਾ ਨਾਮ ਦਾ ਉਹ ਗੈਂਗਸਟਰ ਫਿਲਹਾਲ ਜਿਹੜਾ ਵਾ ਜ਼ੇਰੇ ਇਲਾਜ ਹੈ ਔਰ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਉਹ ਕਈ ਗੰਭੀਰ ਮਾਮਲਿਆਂ ਦੇ ਵਿੱਚ ਵਾਂਟਡ ਸੀ। ਐਨਕਾਊਂਟਰ ਨੰਬਰ 2, ਸ਼ਹੀਦ ਭਗਤ ਸਿੰਘ ਨਗਰ, ਯਾਨੀ ਕਿ ਨਵਾਂ ਸ਼ਹਿਰ ਦੇ ਵਿੱਚ ਬਹਿਰਾਮ ਇਲਾਕੇ ਦੇ ਵਿੱਚ ਐਨਕਾਊਂਟਰ ਦੀ ਘਟਨਾ ਸਾਹਮਣੇ ਆਈ ਹੈ ਔਰ ਇਸ ਦੇ ਵਿੱਚ ਪੁਲਿਸ ਨੇ ਸੋਨੂ ਨਾਮ ਦੇ ਇੱਕ ਗੈਂਗਸਟਰ ਨੂੰ ਗੋਲੀ ਮਾਰੀ ਹੈ ਔਰ ਦੱਸਿਆ ਜਾ ਰਿਹਾ ਕਿ ਉਸ ਦੇ ਖਿਲਾਫ ਗ੍ਰਨੇਡ ਹਮਲੇ ਦੇ ਮੁਕੱਦਮੇ ਦਰਜ ਸੀ ਤੇ ਉਹ ਪੁਲਿਸ ਦੇ ਨਾਲ ਵੈਰ ਪਿਆ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ ਗੋਲੀਆਂ ਚੱਲੀਆਂ ਔਰ ਇੱਕ ਗੋਲੀ ਉਸ ਨੂੰ ਲੱਗ ਗਈ ਹੈ। ਫਿਲਹਾਲ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ 'ਚ ਦਾਖਲ ਕਰਵਾ ਲਿਆ ਗਿਆ ਔਰ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਔਰ ਇਹ ਸਾਰੀ ਘਟਨਾ ਹਥਿਆਰ ਦੀ ਬਰਾਮਦਗੀ ਦੇ ਦੌਰਾਨ ਹੋਈ ਹੈ। ਜਦੋਂ ਪੁਲਿਸ ਨੂੰ ਉਸ ਨੂੰ ਹਥਿਆਰ ਦੀ ਬਰਾਮਦਗੀ ਵਾਸਤੇ ਲੈ ਗਈ ਸੀ, ਉਦੋਂ ਇਹ ਘਟਨਾ ਸਾਹਮਣੇ ਆਈ ਹੈ। ਸਾਡੇ ਸਹਿਯੋਗੀ ਜਤਿੰਦਰਪਾਲ ਸਿੰਘ ਕਲੇਰ ਦੇ ਮੁਤਾਬਕ ਇਸ ਘਟਨਾ ਦੇ ਵਿੱਚ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਇਹ ਗੈਂਗਸਟਰ ਜ਼ਖਮੀ ਹੋਇਆ। ਸੋ ਐਨਕਾਊਂਟਰ ਨੰਬਰ 3, ਇਹ ਖਬਰ ਪੰਜਾਬ ਦੇ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਕਥਿਤ ਤੌਰ ਦੇ ਉੱਤੇ ਕੁਖਿਆਤ ਸਮਗਲਰ ਦੇ ਨਾਲ ਪੁਲਿਸ ਮੁਕਾਬਲਾ ਹੋ ਗਿਆ। ਲੱਕੀ ਨਾਮ ਦੇ ਉਸ ਸਮਗਲਰ ਦੇ ਗੋਲੀ ਵੱਜੀ ਹੈ। ਜੇਕਰ ਪੁਲਿਸ ਦੀ ਮੰਨੀਏ ਤੇ ਉਸ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਚਿੱਟਾ ਤੇ ਹੋਰ ਸਮਾਨ ਬਰਾਮਦ ਕੀਤਾ ਗਿਆ ਹੈ ਔਰ ਪੁਲਿਸ ਨੇ ਉਸ ਦੀ ਘੇਰਾਬੰਦੀ ਕੀਤੀ ਸੀ। ਉਸ ਨੇ ਪੁਲਿਸ ਦੇ ਉੱਤੇ ਗੋਲੀ ਚਲਾਈ ਔਰ ਇਹ ਗੋਲੀ ਵੀ ਕਿਵੇਂ ਚੱਲੀ ਹੈ? ਪੁਲਿਸ ਨੇ ਉਸ ਨੂੰ ਘੇਰਾਬੰਦੀ ਕਰਕੇ ਗ੍ਰਿਫਤਾਰ ਕੀਤਾ। ਇਸ ਤੋਂ ਬਾਅਦ 'ਚ ਉਹ ਕਹਿੰਦਾ ਜੀ ਮੈਂ ਬਰਾਮਦਗੀ ਕਰਵਾਉਣਾ ਤੁਹਾਨੂੰ, ਔਰ ਇਹ ਬਰਾਮਦਗੀ ਕਰਵਾਉਣ ਲੈ ਗਿਆ ਔਰ ਇੱਕ ਏਐਸਆਈ ਦਾ, ਯਾਨੀ ਕਿ ਇੱਕ ਥਾਣੇਦਾਰ ਦਾ ਉਸਨੇ ਹਥਿਆਰ ਖੋਹ ਲਿਆ। ਇਸ ਤੋਂ ਬਾਅਦ ਦੂਸਰੇ ਥਾਣੇਦਾਰ ਨੇ ਉਸ ਦੇ ਉੱਤੇ ਗੋਲੀ ਚਲਾ ਦਿੱਤੀ ਹੈ। ਸੋ ਇਹ ਸਾਰੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਵੱਖ-ਵੱਖ ਐਨਕਾਊਂਟਰ ਪੰਜਾਬ ਦੇ ਵਿੱਚ ਹੋਈ ਹੈ। ਸੋ ਪਹਿਲੀ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਜੀ ਕਪੂਰਥਲਾ ਦੀ। ਇਸ ਤਸਵੀਰ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਵੇਰੇ ਸਵੇਰੇ ਪੁਲਿਸ ਦਾ ਮੁਕਾਬਲਾ ਬਿੱਲਾ ਨਾਮ ਦੇ ਇੱਕ ਗੈਂਗਸਟਰ ਦੇ ਨਾਲ ਹੋਇਆ ਹੈ। ਔਰ ਇਸ ਤਸਵੀਰ ਤੋਂ ਬਾਅਦ ਐਸਐਸਪੀ ਨੇ ਖੁਦ ਇਸ ਗੱਲ ਦਾ ਖੁਲਾਸਾ ਕੀਤਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਪੁਲਿਸ ਮੁਕਾਬਲਾ ਹੋਇਆ ਹੈ। ਸੋ ਦੂਸਰੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜੀ ਸ਼ਹੀਦ ਭਗਤ ਸਿੰਘ ਨਗਰ ਦੀ, ਜਿੱਥੇ ਕਿ ਇੱਕ ਗ੍ਰਨੇਡ ਹਮਲੇ ਦੇ ਆਰੋਪੀ ਦਾ ਪੁਲਿਸ ਦੇ ਨਾਲ ਮੁਕਾਬਲਾ ਹੋਇਆ। ਸੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿਸ ਤਰੀਕੇ ਦਾ ਮਾਹੌਲ ਸੀ ਔਰ ਭਾਰੀ ਸੰਖਿਆ ਦੇ ਵਿੱਚ ਪੁਲਿਸ ਅਫਸਰ ਜਿਹੜੇ ਨੇ ਉਹ ਮੌਕੇ ਤੇ ਮੌਜੂਦ ਨੇ ਐਨਕਾਊਂਟਰ ਦੀ ਘਟਨਾ ਤੋਂ ਬਾਅਦ ਔਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਐਨਕਾਊਂਟਰ ਨੰਬਰ 3 ਦੀਆਂ ਤਸਵੀਰਾਂ ਵੀ ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਇਹ ਪੁਲਿਸ ਮੁਕਾਬਲਾ ਹੋਇਆ ਹੈ ਔਰ ਲੱਕੀ ਨਾਮ ਦਾ ਜਿਹੜਾ ਵਾ ਕਥਿਤ ਸਮਗਲਰ ਜਿਹੜਾ ਹੈ, ਉਹ ਇਸ ਪੂਰੀ ਮੁੱਠਭੇੜ ਦੇ ਵਿੱਚ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਇਆ। ਔਰ ਇਸ ਦੇ ਪਿੱਛੇ ਦੀ ਵਜ੍ਹਾ ਇਹੀ ਹੈ ਕਿ ਪੁਲਿਸ ਨੇ ਜੋ ਦੱਸਿਆ ਹੈ ਕਿ ਉਸ ਨੇ ਇੱਕ ਥਾਣੇਦਾਰ ਦਾ ਹਥਿਆਰ ਖੋਹ ਲਿਆ ਸੀ ਔਰ ਦੂਸਰੇ ਥਾਣੇਦਾਰ ਨੇ ਉਸ ਦੇ ਨਾਲ ਮੁਕਾਬਲਾ ਕੀਤਾ, ਕਿਉਂਕਿ ਉਸਨੇ ਪੁਲਿਸ ਤੇ ਗੋਲੀ ਚਲਾਈ ਤੇ ਪੁਲਿਸ ਨੇ ਫਿਰ ਜਵਾਬੀ ਕਾਰਵਾਈ ਦੇ ਵਿੱਚ ਉਸ ਦੇ ਉੱਤੇ ਗੋਲੀ ਚਲਾ ਦਿੱਤੀ।